ਨਗਰ ਸੁਧਾਰ ਟਰੱਸਟ ਦੇ ਸਾਬਕਾ ਚੇਅਰਮੈਨ ਅਤੇ ਨਗਰ ਕੌਂਸਲ ਬਰਨਾਲਾ ਦੇ ਸਾਬਕਾ ਪ੍ਰਧਾਨ ਅਤੇ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਮੱਖਣ ਸ਼ਰਮਾ ਜੀ ਮੌਜੂਦ ਨੇ। ਇਹਨਾਂ ਨੇ ਉਹ ਵਕਤ ਆਪਣੀ ਅੱਖਾਂ ਦੇ ਨਾਲ ਦੇਖਿਆ ਜਦੋਂ ਮੰਦਿਰ ਦੇ ਉੱਤੇ ਆਪਾਂ ਕਹਿ ਸਕਦੇ ਕਿ ਬਹੁਤ ਜ਼ੁਲਮ ਹੋਏ ਸੀਗੇ। ਤਾਂ ਸ਼ਰਮਾ ਜੀ, ਉਹ ਸਮਾਂ ਵੀ ਤੁਸੀਂ ਦੇਖਿਆ ਤੇ ਪਹਿਲਾਂ ਉਹ ਸਮੇਂ ਦੀ ਗੱਲ ਕਰਾਂਗੇ, ਕਿਸ ਤਰ੍ਹਾਂ ਉਹ ਸਮਾਂ ਦੇਖਿਆ ਸੀ?
ਉਹ ਸੋਨੂ ਜੀ, ਸਮਾਂ ਬੜਾ ਭਿਅੰਕਰ ਸੀ, ਜਦੋਂ ਕਿ ਸ਼ਹਿਰ ਦੇ ਵਿੱਚ ਬਹੁਤ ਵੱਡੀ ਤਣਾਅਪੂਰਨ ਸਥਿਤੀ ਹੋਈ ਸੀ। ਇਹ ਉਸ ਹਿਸਾਬ ਨਾਲ ਹੋਈ ਸੀ ਜਿਵੇਂ ਅਯੋਧਿਆ ਜੀ ਦੇ ਵਿੱਚ ਹੋਈ ਸੀ। ਬਰਨਾਲੇ ਦੇ ਉਹ ਹਾਲਾਤ ਬਣ ਗਏ ਸੀ, ਪਰ ਬਰਨਾਲੇ ਦੇ ਲੋਕਾਂ ਦੇ ਪਿਆਰ ਸਦਕਾ ਅਤੇ ਇਹ ਲੋਕਾਂ ਨੇ ਮਸਲਾ ਹੱਲ ਕੀਤਾ, ਜੋ ਇੱਕ ਬਹੁਤ ਵਧੀਆ ਸਾਧਨ ਸੀ। ਲੋਕਾਂ ਨੇ ਬਹੁਤ ਧਿਆਨ ਨਾਲ ਇਹਨੂੰ ਹੱਲ ਕੀਤਾ। ਮੈਂ ਲੋਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਇੱਕ ਅਮਨ ਅਤੇ ਸ਼ਾਂਤੀ ਦਾ ਪ੍ਰਤੀਕ ਦਿੱਤਾ, ਕਿਉਂਕਿ ਇੰਨੀ ਲੜਾਈ ਹੋ ਚੁੱਕੀ ਸੀ ਇੱਥੇ। ਸਾਨੂੰ ਇਹ ਸੀ ਵੀ ਬਰਨਾਲੇ 'ਚ ਕਰਫਿਊ ਲੱਗੂਗਾ। ਇਹ ਦੋ ਹਜ਼ਾਰ ਤਿੰਨ ਚਾਰ ਦੀ ਬੰਦ ਆ। ਇਹ ਲੜਾਈ ਜਿਹੜੀ ਐਸ ਡੀ ਸਭਾ ਵਰਸਿਸ ਮਹਾਵੀਰ ਦਲ ਦੀ ਇੱਕ ਈਗੋ ਦੀ ਲੜਾਈ ਸੀ, ਕੋਈ ਹੋਰ ਲੜਾਈ ਨਹੀਂ ਸੀ, ਫੋਕੀ ਲੜਾਈ ਸੀ। ਥੋੜ੍ਹੇ ਜਿਹਾ ਗੇਟ ਪਿੱਛੇ, ਕੰਧ ਪਿੱਛੇ ਲੜਾਈ ਹੋਈ ਸੀ। ਉਹ ਐਡਾ ਮਸਲਾ ਵੱਧ ਗਿਆ ਸੀ। ਅਸੀਂ ਤਾਂ ਰੱਬ ਮੂਹਰੇ ਅਰਦਾਸ ਕਰਦੇ ਵੀ ਇਹ ਕਿਵੇਂ ਸੈੱਟ ਹੋਵੇ, ਪਰ ਤੁਹਾਡੇ ਮਿੱਤਰਾਂ ਦੇ, ਬਰਨਾਲੇ ਦੇ ਨਾਲ, ਠਾਕੁਰ ਜੀ ਦੇ ਆਸ਼ੀਰਵਾਦ ਨਾਲ ਇਹ ਸਾਰਾ ਸੈਟਲ ਹੋ ਗਿਆ।
ਤਾਂ ਜਿਵੇਂ ਦੇਖ ਰਹੇ ਹਾਂ ਕਿ ਅੱਜ ਸਾਢੇ ਛੇ ਕਿਲੋ ਦੇ ਕਰੀਬ ਚਾਂਦੀ ਵਾਪਸ ਕੀਤੀ ਗਈ ਹੈ, ਜਾਣੀ ਕਿ ਇਹਨੂੰ ਚਾਂਦੀ ਜਾਂ ਗਹਿਣੇ ਨਾ ਦੇਖੋ, ਇਹ ਪ੍ਰਮਾਤਮਾ ਦਾ ਸ਼ਿੰਗਾਰ ਸੀਗਾ ਜਿਹੜਾ ਦੋ ਦਹਾਕਿਆਂ ਤੋਂ ਗਾਇਬ ਸੀ ਤੇ ਅੱਜ ਮੰਦਿਰ ਹੈ ਜਿਹੜਾ ਕਰਜ਼ਾ ਮੁਕਤ ਹੋ ਚੁੱਕਿਆ। ਪ੍ਰਧਾਨ ਜੀ ਦੇ ਇਸ ਕਦਮ ਨੂੰ ਕਿਵੇਂ ਦੇਖਦੇ ਹੋ? ਬਹੁਤ ਸਾਰੇ ਪ੍ਰਧਾਨ ਆਏ ਤੇ ਚਲੇ ਗਏ।
ਮੈਂ ਪਹਿਲਾਂ ਤਾਂ ਜਿਹੜੀ ਇਹ ਹੁਣ ਨਵੀਂ ਮੈਨੇਜਮੈਂਟ ਸੁਭਾਸ਼ ਜੀ ਹੋਰੀਆਂ ਦੀ, ਤੁਹਾਡੀ ਸਾਰਿਆਂ ਦੀ ਮੈਨੇਜਮੈਂਟ ਹੈ, ਇਹਨੂੰ ਬਹੁਤ ਮੁਬਾਰਕਬਾਦ ਦਿੰਦਾ, ਜਿਹੜੇ ਇੱਕ ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਉਪਰਾਲੇ ਕਰਦੇ ਨੇ, ਜਿਨ੍ਹਾਂ ਨੇ ਆਪਣੇ ਪਿਆਰ ਦੇ ਅਤੇ ਮਿਠਾਸ ਦੇ ਮਿਹਨਤ ਸਦਕਾ ਇਹ ਆਪਣੇ ਦੇਵੀ ਦੇਵਤਿਆਂ ਦੇ, ਠਾਕੁਰ ਜੀ ਦੇ, ਬਜਰੰਗ ਬਲੀ ਦੇ ਬਸਤਰ ਨੇ ਇੱਥੇ ਲਿਆਂਦੇ ਨੇ। ਬਹੁਤ ਧੰਨਵਾਦ। ਪੁਰਾਣੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨੂੰ ਸੰਭਾਲ ਕੇ ਰੱਖਿਆ, ਪੂਰੀ ਇੱਜ਼ਤ ਨਾਲ ਰੱਖਿਆ, ਇਹਨੇ ਵਾਪਸ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਜਿਵੇਂ ਦੇਖ ਰਹੇ ਨੇ ਕਿ ਬਜਰੰਗ ਬਲੀ ਜੀ ਦਾ ਸ਼ਿੰਗਾਰ ਜਿਹੜਾ, ਪ੍ਰਧਾਨ ਜੀ ਨੇ ਕਿਹਾ ਕਿ ਪੰਦਰਾਂ ਕਿਲੋ ਲੱਗੇ ਚਾਹੇ ਇੱਕੀ ਕਿਲੋ ਲੱਗੇ, ਬਜਰੰਗ ਬਲੀ ਦਾ ਸ਼ਿੰਗਾਰ ਵੀ ਚਾਂਦੀ ਨਾਲ ਕੀਤਾ ਜਾਵੇਗਾ।
ਇਹ ਬਹੁਤ ਵਧੀਆ ਹੈ ਬਾਲਾ, ਇਹ ਮੰਦਰ ਨੂੰ ਐਡਾ ਕੁ ਬਾਲਾ, ਇੱਥੇ ਕੋਈ ਚੀਜ਼ ਦੀ ਕਸਰ ਨਹੀਂ, ਕੋਈ ਘਾਟ ਨਹੀਂ ਰਹਿਣੀ। ਇੱਕ ਬਾਲਾ ਜੀ ਕੀ ਬਹੁਤ ਬਾਲੇ ਦੀਆਂ ਮੂਰਤੀਆਂ ਬਣਨੀਆਂ ਇੱਥੇ। ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸੋਚਿਆ।
ਕਹਿ ਸਕਦੇ ਕਿ ਪੰਚਾਇਤੀ ਮੰਦਿਰ 'ਚ ਜਿਹੜੇ ਬਾਲੇ ਦਾ ਸਰੂਪ ਆ, ਉਹ ਸਾਕਸ਼ੀ ਹੈ।
ਹਾਂ, ਬਿਲਕੁਲ ਸਾਖੀ ਆ। ਇੱਥੇ ਜਿਹੜਾ ਆਉਂਦਾ ਸੱਚੇ ਮਨ ਨਾਲ, ਉਹ ਉੱਥੋਂ ਕੁਝ ਲੈ ਕੇ ਹੀ ਜਾਂਦਾ। ਇਹ ਇੰਨਾ ਕੁ ਪਵਿੱਤਰ ਮੰਦਰ ਆ, ਤੁਸੀਂ ਆਪਦੇ ਸੱਚੇ ਮਨ ਨਾਲ ਸੁੱਖ ਕੇ ਜਾਓ, ਤੁਹਾਨੂੰ ਰੱਬ ਤੁਹਾਨੂੰ ਖਾਲੀ ਨਹੀਂ ਮੋੜਦਾ, ਤੁਹਾਡੀ ਝੋਲੀ ਭਰ ਕੇ ਤੋਰੂ। ਕਿਉਂਕਿ ਮੈਂ ਦੋ ਉੱਨੀ ਸੌ ਬਹੱਤਰ ਤਿਹੱਤਰ ਤੋਂ ਇੱਥੇ ਜੁੜਿਆ ਹੋਇਆ। ਉਹ ਕਮਰਾ, ਉੱਥੇ ਅਸੀਂ ਪੰਜਵੀਂ ਕਲਾਸ 'ਚ ਪੜ੍ਹਦੇ ਹੁੰਦੇ ਸੀ, ਉਦੋਂ ਦੇ ਅਸੀਂ ਦੇਖਦੇ ਹਾਂ ਇਹਦੇ ਮੰਦਰ ਦੇ ਵਿੱਚ ਬਹੁਤ ਸ਼ਕਤੀ ਆ, ਬਹੁਤ ਸ਼ਕਤੀ ਆ। ਜਿਹੜੇ ਮੰਦਰ ਨਾਲ ਇਹਨੇ ਕਿਹਾ ਵੀ ਈਗੋ ਕੀਤੀ ਆ, ਉਹ ਇਹ ਮੰਦਰ ਨੇ ਉਹਨੂੰ ਬਖਸ਼ਿਆ ਨਹੀਂ ਹੈ।
ਉਹਦਾ ਬਾਲ ਵੀ ਵੱਖ ਨਹੀਂ।
ਹਾਂ, ਬਰਾਬਰ।